ਸਤਿ ਸ਼੍ਰੀ ਅਕਾਲ ਜੀ, PTC news ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਅੱਜ ਆਖਰੀ ਦਿਨ ਹੈ ਜਿਹੜੀ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਉਸ ਦੀ ਨਾਮਜ਼ਦਗੀ ਦਾ, ਪਰ ਇਹ ਆਖਰੀ ਦਿਨ ਕਿਸ ਤਰੀਕੇ ਨਾਲ ਬੀਤ ਰਿਹਾ ਉਮੀਦਵਾਰਾਂ ਦੇ ਲਈ, ਆਓ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਨਾਲ ਹਾਹਾਕਾਰ ਜਿਹੜੀ ਆ ਪੰਜਾਬ ਵਿੱਚ ਮੱਚਦੀ ਨਜ਼ਰ ਆ ਰਹੀ ਹੈ, ਜਿੱਥੇ ਉਮੀਦਵਾਰ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਨੇ। ਤਾਂ ਦੱਸ ਦਈਏ ਕਿ ਵੱਖ-ਵੱਖ ਥਾਵਾਂ ਤੋਂ, ਤਾਂ ਪੂਰੇ ਪੰਜਾਬ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਸ ਵਿੱਚ ਕਿ ਡੇਰਾ ਬਾਬਾ ਨਾਨਕ, ਗੁਰਦਾਸਪੁਰ ਦਾ ਏਰੀਆ ਅਤੇ ਪਟਿਆਲਾ ਜ਼ਿਲ੍ਹੇ ਦਾ ਏਰੀਆ, ਸਮਾਣਾ, ਘਨੌਰ, ਸਨੌਰ, ਸਾਰੇ ਹਲਕਿਆਂ ਦੇ ਕੱਲੇ-ਕੱਲੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਨਾਮਜ਼ਦਗੀ ਮੌਕੇ ਗਾਹ ਪੈ ਰਿਹਾ ਅਤੇ ਕਿਸ ਤਰੀਕੇ ਨਾਲ ਜਿਹੜੇ ਉਮੀਦਵਾਰ ਨਾਮਜ਼ਦਗੀ ਪੱਤਰ ਭਰਨ ਜਾ ਰਹੇ ਨੇ, ਉਹਨਾਂ ਦੇ ਹੱਥਾਂ ਵਿੱਚੋਂ ਫਾਈਲਾਂ ਜਿਹੜੀਆਂ ਖੋਹ ਖੋਹ ਕੇ ਪਾੜ ਦਿੱਤੀਆਂ ਜਾ ਰਹੀਆਂ ਨੇ ਅਤੇ ਧੱਕੇ ਮੁੱਕੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸਭ ਤੋਂ ਅਹਿਮ ਤਸਵੀਰਾਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆਈਆਂ ਨੇ, ਜਿੱਥੇ SDM ਦਫ਼ਤਰ ਦੇ ਵਿੱਚ ਕੁੱਟਮਾਰ ਹੋਈ ਆ। ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਇੱਕ ਵਿਅਕਤੀ ਨੂੰ ਕੁੱਟਿਆ ਗਿਆ ਅਤੇ ਇਹ ਵਿਅਕਤੀ ਆਪਣੇ ਆਪ ਨੂੰ congress ਪਾਰਟੀ ਦਾ ਉਮੀਦਵਾਰ ਦੱਸ ਰਿਹਾ ਅਤੇ ਉਸ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਗੱਲ ਇਹ ਆ ਕਿ ਪੁਲਿਸ ਪ੍ਰਸ਼ਾਸਨ ਇੱਥੇ ਮੂਕ ਦਰਸ਼ਕ ਬਣ ਕੇ ਜਿਹੜਾ ਦੇਖ ਰਿਹਾ ਅਤੇ ਪੁਲਿਸ ਪ੍ਰਸ਼ਾਸਨ ਜਿੱਥੇ ਇੱਕ ਪਾਸੇ ਲੋਕਾਂ ਦੇ ਸੁਰੱਖਿਆ ਦੇ ਲਈ ਤਾਇਨਾਤ ਕੀਤਾ ਜਾਂਦਾ ਹੈ, ਅਕਸਰ ਪੁਲਿਸ ਵੱਲੋਂ ਦਾਅਵੇ ਠੋਕੇ ਜਾਂਦੇ ਆ ਕਿ ਅਸੀਂ ਸੁਰੱਖਿਆ ਦੀ ਜਿਹੜਾ ਪੱਖੋਂ ਲੋਕਾਂ ਦਾ ਧਿਆਨ ਰੱਖ ਰਹੇ ਹਾਂ, ਪਰ ਕਿੰਨਾ ਕੁ ਧਿਆਨ ਅੱਜ ਕੱਲ੍ਹ ਪੁਲਿਸ ਪ੍ਰਸ਼ਾਸਨ ਕਰ ਰਹੀ ਆ, ਉਹ ਇਹਨਾਂ ਤਸਵੀਰਾਂ ਤੋਂ ਤੁਸੀਂ ਦੇਖ ਸਕਦੇ ਹੋ। ਅਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਗੁਰਦਾਸਪੁਰ ਵਿੱਚ ਵਿਅਕਤੀ ਨੂੰ SDM ਦੇ ਦਫ਼ਤਰ ਦੇ ਵਿੱਚ ਕੁੱਟਿਆ ਗਿਆ ਅਤੇ ਉੱਥੋਂ ਬਾਹਰ ਉਹ ਵਿਅਕਤੀ ਆਪਣੀ ਜਾਨ ਬਚਾ ਕੇ ਭੱਜਿਆ ਅਤੇ ਉਸਨੇ ਆਪਣੇ ਹਾਲਾਤ ਬਿਆਨ ਕੀਤੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੱਗਾਂ ਲੱਥ ਰਹੀਆਂ ਨੇ ਅਤੇ ਕਿਸ ਤਰੀਕੇ ਨਾਲ ਲੋਕਾਂ ਨੂੰ ਘੜੀਸਿਆ ਜਾ ਰਿਹਾ, ਮਹਿਲਾਵਾਂ ਦੀਆਂ ਚੁੰਨੀਆਂ ਲੱਥ ਰਹੀਆਂ। ਕੋਈ ਜਿਹੜਾ ਵੀ ਇੱਥੇ ਪ੍ਰਸ਼ਾਸਨ ਹੈ ਜਿਹੜਾ ਉਹ ਮੁਸਤੈਦੀ ਦਿਖਾਉਂਦਾ ਹੋਇਆ ਨਜ਼ਰ ਨਹੀਂ ਆ ਰਿਹਾ, ਕਿਸੇ ਤਰ੍ਹਾਂ ਦੇ ਵੀ ਐਕਸ਼ਨ ਲੈਂਦਾ ਨਜ਼ਰ ਨਹੀਂ ਆ ਰਿਹਾ। ਆਖਰਕਾਰ ਇਹ ਹੋ ਕੀ ਰਿਹਾ? ਇਹ ਲੋਕ ਕਹਿ ਰਹੇ ਨੇ, ਇਹ ਆਮ ਜਨਤਾ ਕਹਿ ਰਹੀ ਹੈ ਉਸ ਪਾਰਟੀ ਨੂੰ ਜਿਹੜੀ ਪਾਰਟੀ ਕਿਸੇ ਸਮੇਂ ਚੋਣਾਂ ਤੋਂ ਪਹਿਲਾਂ ਦਾਅਵਾ ਕਰਦੀ ਸੀ ਕਿ ਅਸੀਂ ਪਹਿਲਾਂ ਦੀਆਂ ਪਾਰਟੀਆਂ ਨਾਲੋਂ ਵੱਖਰਾ ਕੰਮ ਕਰਕੇ ਦਿਖਾਵਾਂਗੇ, ਕਿਸੇ ਤਰ੍ਹਾਂ ਦਾ ਧੱਕਾ ਨਹੀਂ ਕਰਾਂਗੇ, ਪਰ ਅੱਜ ਜੋ ਹੋ ਰਿਹਾ ਉਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 2017 ਵਿੱਚ ਵੱਡੇ ਵੱਡੇ ਦਾਅਵੇ ਠੋਕਣ ਵਾਲੀ, 2022 ਦੇ ਇਲੈਕਸ਼ਨ ਵਿੱਚ ਵੱਡੇ ਵੱਡੇ ਦਾਅਵੇ ਠੋਕਣ ਵਾਲੀ aam aadmi party ਉਹੀ ਪਾਰਟੀ ਦੀ ਸਰਕਾਰ ਹੈ ਕਿ ਉਹੀ ਸੱਤਾਧਿਰ ਪਾਰਟੀ ਹੈ aam aadmi party ਹੈ, ਤੇ ਉਸ ਦੇ ਰਾਜ ਵਿੱਚ ਕੀ ਕੁਝ ਹੋ ਰਿਹਾ, ਪੁਲਿਸ ਦੇ ਸਾਹਮਣੇ ਕੀ ਕੁਝ ਹੋ ਰਿਹਾ, ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਤਾਂ ਮੌਕੇ ਤੇ ਜੋ ਵਿਅਕਤੀ ਹੈ ਉਸ ਦੇ ਮੂੰਹੋਂ ਸੁਣੋ ਕਿ ਉਹ ਕਿਸ ਤਰੀਕੇ ਨਾਲ ਅੰਦਰੋਂ ਜਾਨ ਬਚਾ ਕੇ ਆਇਆ ਅਤੇ ਕਿਸ ਤਰੀਕੇ ਨਾਲ ਉਸ ਨੂੰ ਕੁੱਟ-ਕੁੱਟ ਕੇ ਬਾਹਰ ਭਜਾਇਆ ਗਿਆ ਅਤੇ ਕਿਵੇਂ ਉਹ ਭੱਜ ਕੇ ਜਿਹੜਾ ਆਪਣੀ ਜਾਨ ਬਚਾਈ ਆ ਉਸਨੇ ਅਤੇ ਉਸ ਦੇ ਨਾਮਜ਼ਦਗੀ ਪੱਤਰ ਪਾੜ ਦਿੱਤੇ ਗਏ ਨੇ।
ਗੁਰਮੇਜ ਸਿੰਘ।
ਕਿਹੜਾ ਪਿੰਡ ਆ?
ਦਰਗਾਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਵਾਣ ਕੇ ਮੈਂ ਗੁਰਦੀਪ ਸਾਥੀ ਪਿਆ ਮੇਰੇ। ਕਿਹੜੀ ਪਾਰਟੀ ਤੋਂ? ਮੈਂ congress ਪਾਰਟੀ ਦਾ।
congress ਪਾਰਟੀ ਦਾ। ਅੱਛਾ, ਕੀ ਹੋਇਆ ਕੀ ਜੀ? ਗੱਲ ਕੀ ਹੋਈ?
ਅੰਦਰ ਦਾਖਲ ਕਰਾਉਣਾ, ਮੈਨੂੰ ਅੰਦਰੋਂ ਖਿੱਚ ਕੇ ਲੈ ਗਏ ਆ।
ਅੱਛਾ।
ਗੁਰਦੀਪ ਸਿੰਘ ਹੋਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ?
ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ?
ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ। ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ? ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆਹ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸੰਗਰਾਵਾਂ ਜੀ। ਅਸੀਂ ਜਨਾਬ ਕਾਗਜ਼ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਬਾਹਰ ਵੇਖਣਾ ਫੇਰ ਪਤਾ ਲੱਗ ਜੂ ਕੀ ਕਰਦੇ।
ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਹਾਂ, ਉਦੋਂ ਸਾਡੇ ਗੱਲ ਪਏ।
ਨਾ ਕਾਗਜ਼ ਕੋ
ਤਾਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਵਿਅਕਤੀ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ। ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੈਵੀਰ ਰੰਧਾਵਾ ਪਹੁੰਚਦੇ ਆ ਅਤੇ ਉਹ ਆਪਣੇ ਉਮੀਦਵਾਰ ਦੇ ਹੱਕ ਵਿੱਚ ਬੋਲਣ ਦੀ ਕੋਸ਼ਿਸ਼ ਕਰਦੇ ਆ। ਦੂਜੀ ਤਸਵੀਰ ਤੁਸੀਂ ਸਨੌਰ ਤੋਂ ਦੇਖ ਰਹੇ ਹੋ, ਜਿੱਥੇ ਕਿ shiromaniakalidal ਦੇ ਉਮੀਦਵਾਰ ਆਪਣੀਆਂ ਫਾਈਲਾਂ ਜਿਹੜੇ ਆ ਦਾਖਲ ਕਰਨ ਦੇ ਲਈ ਅੰਦਰ ਜਾ ਰਹੇ ਆ ਤੇ ਮੌਕੇ ਤੇ ਅਕਾਲੀ ਆਗੂ ਨੇ ਜਿਹੜੇ ਉਹ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਖੜੇ ਨੇ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਸਿੱਧਾ ਕਿਹਾ ਜਾ ਰਿਹਾ ਹੈ ਕਿ ਜੇਕਰ ਇਸ ਵਿਅਕਤੀ ਦੀਆਂ ਫਾਈਲਾਂ ਜਿਹੜੀਆਂ ਉਹ ਪਾੜੀਆਂ ਗਈਆਂ ਜਾਂ ਇਸ ਦਾ ਕੁਝ ਵੀ ਹੋਇਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ, ਵਿਰੋਧੀ ਪਾਰਟੀ ਦੇ ਉਮੀਦਵਾਰ ਨੂੰ ਜਿਹੜੇ ਆ ਉਹ ਕਾਗਜ਼ ਦਾਖਲ ਨਹੀਂ ਕਰਨ ਦਿੱਤੇ ਜਾ ਰਹੇ। ਤਾਂ ਇਹ ਸਨੌਰ ਦੀਆਂ ਦੂਜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਕਿਵੇਂ ਧੱਕਾ ਮੁੱਕੀ ਹੋਈ ਆ, ਕਿਵੇਂ ਹੱਥੋਂ ਪਾਈ ਹੋਈ ਹੈ, ਪਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਕੀਤੀ ਗਈ। ਤਾਂ ਅੱਗੇ ਚੱਲਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਹੁਣ ਸਮਾਣਾ ਹਲਕਾ, ਪਟਿਆਲਾ ਜ਼ਿਲ੍ਹੇ ਦਾ ਸਮਾਣਾ ਹਲਕਾ ਦਿਖਾਉਂਦੇ ਹਾਂ, ਜਿੱਥੇ ਕਿ ਵਿਅਕਤੀ ਦੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ ਤੇ ਉੱਥੇ ਮੌਕੇ ਤੇ ਵਿਅਕਤੀ ਜਿਹੜਾ ਸੜਕ ਤੇ ਜਿਹੜਾ ਰੋਡ ਜਾਮ ਕਰਕੇ ਬੈਠ ਗਿਆ ਤੇ ਰੋਸ ਪ੍ਰਦਰਸ਼ਨ ਕਰਦਾ ਹੋਇਆ ਨਜ਼ਰ ਆਇਆ ਅਤੇ ਮੌਕੇ ਤੇ congress ਪਾਰਟੀ ਦੇ ਸਾਬਕਾ ਐਮਐਲਏ ਰਜਿੰਦਰ ਸਿੰਘ ਪਹੁੰਚਦੇ ਆ ਤੇ ਉਹਨਾਂ ਵੱਲੋਂ ਪ੍ਰਸ਼ਾਸਨ ਦੀ ਧੱਕੇਸ਼ਾਹੀ ਤੇ ਵੱਡੇ ਸਵਾਲ ਖੜੇ ਕੀਤੇ ਗਏ ਆ। ਤਾਂ ਉਹ ਇਸੇ ਤਰੀਕੇ ਨਾਲ shiromaniakalidal ਦੇ ਉਮੀਦਵਾਰਾਂ ਨਾਲ ਕੀਤਾ ਜਾ ਰਿਹਾ ਅਤੇ ਕਿਸੇ ਨੂੰ ਵੀ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ ਜਾ ਰਹੇ। ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜਿਹੜੀ ਪਾਰਟੀ ਕਹਿੰਦੀ ਸੀ ਕਿ ਪਿੰਡ ਦੇ ਜਿਹੜੇ ਆ ਪਿੰਡ ਤੋਂ ਜਿਹੜੀ ਆ ਸਰਕਾਰ ਚੱਲੇਗੀ, ਪਿੰਡਾਂ ਦੀਆਂ ਸੱਥਾਂ ਤੋਂ ਸਰਕਾਰ ਚੱਲੇਗੀ, ਪਰ ਅੱਜ ਆਖਰਕਾਰ ਉਹਨਾਂ ਪਿੰਡਾਂ ਨੂੰ ਹੀ ਚਲਾਉਣ ਵਾਲੀਆਂ ਬਲਾਕ ਸੰਮਤੀ ਦੇ ਚੇਅਰਮੈਨ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਦੀਆਂ ਚੋਣਾਂ ਆਖਰਕਾਰ ਇੰਨੀਆਂ ਕਿਉਂ ਜਿਹੜੇ ਆ ਡਰਾਵਣੀਆਂ ਲੱਗ ਰਹੀਆਂ ਨੇ ਸਰਕਾਰ ਨੂੰ ਕਿ ਮੌਕੇ ਤੇ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਾਗਜ਼ ਤੱਕ ਨਹੀਂ ਭਰਨ ਦਿੱਤੇ ਜਾ ਰਹੇ। ਤਾਂ ਇਹ ਹਾਲਾਤ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਨੌਰ ਤੋਂ ਸਨੌਰ, ਪਟਿਆਲਾ, ਘਨੌਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਵੱਖ-ਵੱਖ ਥਾਵਾਂ ਤੇ ਜਿਹੜੇ ਆ ਉਹ ਹਾਲਾਤ ਬਣੇ। ਤਾਂ ਮੌਕੇ ਤੇ ਸਮਾਣਾ ਵਿੱਚ ਵਿਅਕਤੀ ਵੱਲੋਂ ਕੀ ਕੁਝ ਕਿਹਾ ਗਿਆ ਅਤੇ ਤੁਸੀਂ ਪੁਲਿਸ ਪ੍ਰਸ਼ਾਸਨਿਕ ਅਧਿਕਾਰੀ ਦਾ ਬਿਆਨ ਸੁਣਿਓ, ਉਹ ਵੀ ਕੀ ਕੁਝ ਕਹਿੰਦੇ ਨੇ।
ਹਾਂ, ਕਿਹੜੇ ਜ਼ੋਨ ਤੋਂ ਇਲੈਕਸ਼ਨ?
ਆਪਣੀ ਗਾਜੀਪੁਰ ਤੋਂ ਜੀ।
ਗਾਜੀਪੁਰ ਜ਼ੋਨ ਤੋਂ। ਕਿਹੜੀ ਪਾਰਟੀ ਦੇ?
ਹਾਂਜੀ, congress ਪਾਰਟੀ ਵੱਲੋਂ।
ਹਾਂ, ਕੀ ਹੋਇਆ ਹੈ?
ਬਸ ਅੰਦਰ ਬੰਦਾ ਖੜਾ ਸੀਗਾ ਜੀ ਕੋਈ, ਮੈਂ ਅੰਦਰ ਗਿਆ ਫਾਈਲ ਲੈ ਕੇ ਰਸਤੇ 'ਚ ਹੀ ਆਪਣੇ ਇਹਦੇ ਐਂਟਰ ਜਿੱਥੇ ਆਪਾਂ ਕਾਗਜ਼ ਭਰਦੇ ਆ ਜੀ, ਮੈਂ ਗੇਟ ਤੋਂ ਅੰਦਰ ਹੋਇਆ, ਮੈਂ ਆਪਦੇ ਨਾਲ ਦੇ ਗਵਾਹ ਨੂੰ ਨਾਲ ਲੈਣ ਲੱਗਿਆ, ਬਸ ਝਪਟ ਮਾਰ ਕੇ ਫਾਈਲ ਖੋਹ ਕੇ ਬਾਹਰ ਸੁੱਟਤੀ।
ਕਿੱਥੇ? ਅੰਦਰ ਕਿੱਥੇ?
ਬਾਹਰੋਂ ਬੰਦੇ ਨੇ ਚੱਕੀ ਆ ਕੇ ਆ ਸਕੂਲ ਦੇ ਉੱਪਰ ਸੁੱਟਤੀ, ਇੱਥੇ ਆ ਕੇ ਉਹਨਾਂ ਨੇ ਉੱਪਰ ਆ ਕੇ ਪਾੜਤੀ।
ਔਰ ਕੀ ਡਾਕੂਮੈਂਟ ਥੇ?
ਡਾਕੂਮੈਂਟ ਓਰੀਜਨਲ ਡਾਕੂਮੈਂਟ ਸੀ ਸਾਰੇ, ਪੜ੍ਹਾਈ ਦੇ ਸੀਗੇ ਉਹ।
ਆ ਪ੍ਰੈਸ ਦੇ ਸਾਹਮਣੇ ਹੈ, ਸ਼ਰੇਆਮ SDM ਦਫ਼ਤਰ ਦੇ ਬਾਹਰ ਇਹਨਾਂ ਦੀ ਗੁੰਡਾਗਰਦੀ ਦਾ ਇਹ ਸਬੂਤ ਹੈ ਵੀ ਆ ਕੇ ਫਾੜ ਗਏ ਹੈ ਪੇਪਰ ਨੋਮੀਨੇਸ਼ਨ ਦੇ, ਔਰ ਬਹੁਤ ਜ਼ਿਆਦਾ ਧੱਕਾ, ਬਹੁਤ ਜ਼ਿਆਦਾ ਬਦਮਾਸ਼ੀ ਤੇ ਉਤਰੇ ਹੋਏ ਹੈ। ਇਸ ਸਰਕਾਰ ਦੀ ਜਿਹੜੀ ਝਾੜੂ ਦੀ ਸਰਕਾਰ ਹੈ, ਜਿਹੜੀ ਰਾਜਨੀਤਿਕ ਜ਼ਮੀਨ ਪੈਰਾਂ ਥੱਲੋਂ ਬਿਲਕੁਲ ਖਿਸਕ ਚੁੱਕੀ ਹੈ ਔਰ ਇੰਨੇ ਮਾੜੇ ਹਾਲਾਤ ਨੇ ਕਿ ਕੈਂਡੀਡੇਟ ਇਹਨਾਂ ਨੂੰ ਮਿਲ ਨਹੀਂ ਰਹੇ। ਇੱਕ ਮਿੰਟ ਜੀ, ਕੈਂਡੀਡੇਟ ਨਹੀਂ ਇਹਨਾਂ ਨੂੰ ਮਿਲ ਰਹੇ। ਇਹ congress ਦੇ ਕੈਂਡੀਡੇਟਾਂ ਤੋਂ ਡਰੇ ਹੋਏ ਆ। ਇਹਨਾਂ ਨੂੰ ਪਤਾ ਹੈ ਵੀ ਜੇ ਇਹਨਾਂ ਦੀ ਨੋਮੀਨੇਸ਼ਨ ਹੋਗੀ, ਸਾਡੇ ਬੰਦੇ ਜਿੱਤ ਨਹੀਂ ਸਕਦੇ। ਔਰ ਜਿਸ ਤਰੀਕੇ ਦੇ ਨਾਲ ਐਸਐਸਪੀ ਪਟਿਆਲਾ ਦੀ ਜਿਹੜੀ ਸੀਡੀ ਹੈ, ਜਿਹੜੀ ਰਿਕਾਰਡਿੰਗ ਹੈ, ਉਹ ਵਾਇਰਲ ਹੋਈ ਹੈ, ਉਹ ਤੁਹਾਡੇ ਸਾਹਮਣੇ ਉਹ ਸਬੂਤ ਹੈ ਕਿ ਇੱਕ ਜਿਹੜਾ ਮੁਖੀ ਹੈ, ਜਿਹੜਾ ਹੈੱਡ ਹੈ ਪੁਲਿਸ ਦਾ, ਡਿਸਟ੍ਰਿਕਟ ਦਾ, ਉਹ ਸਾਰੀ ਪੁਲਿਸ ਨੂੰ ਡਾਇਰੈਕਸ਼ਨ ਦੇ ਰਿਹਾ ਵੀ ਕਿਸ ਤਰ੍ਹਾਂ ਇਲੈਕਸ਼ਨ ਚੋਰੀ ਕਰਨੀ ਹੈ, ਕਿਸ ਤਰ੍ਹਾਂ ਬਾਹਰ ਤੁਸੀਂ ਪੇਪਰ ਫਾੜਨੇ ਆ। ਜਿਹੜੀ ਉਹ ਡਾਇਰੈਕਸ਼ਨ ਹੈ, ਉਹਦਾ ਹਿੱਸਾ ਹੈ।
ਦੇਖੋ, ਇਹ ਤਫਤੀਸ਼ ਦਾ ਵਿਸ਼ਾ ਹੈ। ਜੋ ਵੀ ਇਹਨਾਂ ਦੀ ਗ੍ਰੀਵੈਂਸਸ ਹੈ, ਆਪਣੇ SHO city ਨੂੰ ਦੱਸੋ, ਪੜਤਾਲ ਕਰਨਗੇ ਕੀ ਹੋਇਆ ਕੀ ਨਹੀਂ ਹੋਇਆ, ਉਹ ਤਾਂ ਪੜਤਾਲ ਕਰਨ ਤੋਂ ਬਾਅਦ ਕਿਹਾ ਜਾ ਸਕਦਾ।
ਇਹਨਾਂ ਨੇ ਆਵਾਜਾਈ ਠੱਪ ਕਰਤੀ ਜੀ ਇੱਥੇ।
ਹਾਂ ਹਾਂਜੀ, ਨਹੀਂ ਖੁਲਵਾਨੇ, ਆਵਾਜਾਈ ਖੁਲਵਾਨੇ, ਲੋਕਾਂ ਨੂੰ ਪਰੇਸ਼ਾਨ ਥੋੜੀ ਕਰਨਾ ਕਿਸੇ ਨੂੰ।
ਆਵਾਜਾਈ ਖੋਲੋਗੇ?
ਜੋ ਇਹਨਾਂ ਦੀ ਗ੍ਰੀਵੈਂਸਸ ਹੈ, ਪ੍ਰੋਪਰ ਚੈਨਲ ਆਪਣੀ ਦੱਸਣ।
ਤਾਂ ਪੁਲਿਸ ਅਧਿਕਾਰੀ ਦਾ ਬਿਆਨ ਸੁਣਿਆ ਹੈ ਕਿ ਪਹਿਲਾਂ ਸਾਡੇ ਕੋਲ ਸ਼ਿਕਾਇਤ ਦਰਜ ਕਰਾਓ ਤੇ ਫਿਰ ਅਸੀਂ ਐਕਸ਼ਨ ਕਰਾਂਗੇ, ਪਰ ਉਹਨਾਂ ਦੇ ਸਾਹਮਣੇ ਜੋ ਮੌਜੂਦਾ ਉਮੀਦਵਾਰ ਹੈ ਉਹ ਕਾਗਜ਼ ਲੈ ਕੇ ਬੈਠਾ, ਪਰ ਲੱਗਦਾ ਹੈ ਪ੍ਰਸ਼ਾਸਨਿਕ ਅਧਿਕਾਰੀ ਨੂੰ ਇਹ ਵਿਅਕਤੀ ਨਜ਼ਰ ਨਹੀਂ ਆ ਰਿਹਾ। ਰੋਸ ਪ੍ਰਦਰਸ਼ਨ ਕਰਦੇ ਆ, ਇਹ ਤਸਵੀਰਾਂ ਜਿਹੜੀਆਂ ਨਜ਼ਰ ਨਹੀਂ ਆ ਰਹੀਆਂ। ਤਾਂ ਘਨੌਰ ਹਲਕਾ ਸਨੌਰ ਹੋ ਗਿਆ, ਪਟਿਆਲਾ 1 ਹੋ ਗਿਆ, ਪਟਿਆਲਾ 2 ਹੋ ਗਿਆ, ਹਰ ਇੱਕ ਥਾਂ ਤੇ ਜਿਹੜਾ ਪ੍ਰਦਰਸ਼ਨ ਹੈ ਜਿਹੜਾ ਉਹ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਕੀਤਾ ਜਾ ਰਿਹਾ, ਵਿਰੋਧੀ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹਨਾਂ ਵੱਲੋਂ ਕੀਤਾ ਜਾ ਰਿਹਾ। shiromaniakalidal ਵੱਲੋਂ ਵੱਡੇ ਪੱਧਰ ਤੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤੇ ਆਪਣੇ ਉਮੀਦਵਾਰਾਂ ਦੇ ਕਾਗਜ਼ ਆ ਜਿਹੜੇ ਉਹ ਦਾਖਲ ਕਰਵਾਏ ਜਾ ਰਹੇ ਨੇ। ਤਾਂ ਮੌਕੇ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਧੱਕਾ ਮੁੱਕੀ ਹੋ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ, ਜਿਹੜਾ ਪੁਲਿਸ ਪ੍ਰਸ਼ਾਸਨ ਹਰ ਰੋਜ਼ ਕਿਸੇ ਨਾ ਕਿਸੇ ਐਨਕਾਊਂਟਰ ਤੋਂ ਬਾਅਦ ਵੱਡੇ ਦਾਅਵੇ ਠੋਕਦਾ ਕਿ ਅਸੀਂ ਲੋਕਾਂ ਦੀ ਸੁਰੱਖਿਆ ਵਿੱਚ ਤੈਨਾਤ ਹੈ ਤੇ ਲੋਕਾਂ ਦੀ ਸੁਰੱਖਿਆ ਹਰ ਪੱਖ ਤੋਂ ਅਸੀਂ ਧਿਆਨ ਰੱਖ ਰਹੇ ਹਾਂ ਸੁਰੱਖਿਆ ਦਾ, ਪਰ ਆਹ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਬੰਦੇ ਕੁੱਟੇ ਜਾ ਰਹੇ ਆ, ਉਮੀਦਵਾਰ ਕੁੱਟੇ ਜਾ ਰਹੇ ਆ, ਧੱਕਾ ਮੁੱਕੀ ਹੋ ਰਹੀ ਆ। ਲੱਗਦਾ ਹੈ ਪੁਲਿਸ ਪ੍ਰਸ਼ਾਸਨ ਨੂੰ ਆ ਕੁਝ ਨਜ਼ਰ ਨਹੀਂ ਆ ਰਿਹਾ। ਤਾਂ ਇਸੇ ਤਰੀਕੇ ਨਾਲ ਜੇਕਰ ਗੱਲ ਕਰੀਏ ਕਿ shiromaniakalidal ਦੇ ਪ੍ਰਧਾਨ sukhbirsinghbadal ਹਰ ਇੱਕ ਹਲਕੇ ਦੀਆਂ ਚੋਣਾਂ ਤੇ ਨਜ਼ਰ ਰੱਖ ਰਹੇ ਨੇ ਤੇ ਹਰ ਇੱਕ ਅਧਿਕਾਰੀ ਨਾਲ ਸੰਪਰਕ ਕੀਤਾ ਜਾ ਰਿਹਾ, ਉਮੀਦਵਾਰਾਂ ਦੇ ਹੱਕ ਵਿੱਚ ਹਰ ਪੱਖ ਤੋਂ ਕੋਸ਼ਿਸ਼ ਹੋ ਰਹੀ ਹੈ ਕਿ ਉਮੀਦਵਾਰਾਂ ਦੇ ਕਾਗਜ਼ ਆ ਜਿਹੜੇ ਉਹ ਦਾਖਲ ਕਰਵਾਏ ਜਾਣ। ਬਹੁਤੀਆਂ ਥਾਵਾਂ ਤੇ shiromaniakalidal ਦੇ ਉਮੀਦਵਾਰ ਆ ਜਿਹੜੇ ਉਹ ਉਹਨਾਂ ਦੇ ਕਾਗਜ਼ ਜਿਹੜੇ ਆ ਉਹ ਦਾਖਲ ਹੋ ਚੁੱਕੇ ਨੇ ਤੇ ਉਹ ਚੋਣ ਮੈਦਾਨ 'ਚ ਉਤਰ ਚੁੱਕੇ ਨੇ। ਤਾਂ ਅਜਿਹੇ ਵਿੱਚ sukhbirsinghbadal ਹਰ ਪੱਖ ਤੋਂ ਚੋਣਾਂ ਵਿੱਚ ਜਿਹੜੇ ਆ ਉਹ ਧਿਆਨ ਰੱਖ ਰਹੇ ਨੇ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ shiromaniakalidal ਵੱਲੋਂ ਸਾਰੇ ਕਾਸੇ ਦੀ ਸ਼ਿਕਾਇਤ ਕੀਤੀ ਗਈ ਆ। ਮਜੀਠਾ ਹਲਕੇ ਦੀ ਜੇਕਰ ਗੱਲ ਕਰੀਏ ਤਾਂ ਮਜੀਠਾ ਹਲਕੇ ਵਿੱਚ ਵੀ ਆਹੀ ਕੁਝ ਹੋ ਰਿਹਾ ਕਿ ਉੱਥੇ ਕਾਗਜ਼ ਆ ਜਿਹੜੇ ਨਾਮਜ਼ਦਗੀ ਆ ਜਿਹੜੀ ਉਹ ਨਹੀਂ ਕਰਨ ਦਿੱਤੀ ਜਾ ਰਹੀ, ਕਾਗਜ਼ ਜਿਹੜੇ ਨਹੀਂ ਭਰਨ ਦਿੱਤੇ ਜਾ ਰਹੇ। ਤਾਂ ਇਸੇ ਤਰੀਕੇ ਨਾਲ ਪਟਿਆਲਾ ਵਿੱਚ ਪਟਿਆਲਾ 1 2 ਜਿਹੜਾ ਉੱਥੇ ਬਲਾਕ ਸੰਮਤੀ ਦੀਆਂ ਚੋਣਾਂ ਸਮੇਂ ਕਾਫੀ ਜਿਹੜੀਆਂ ਧੱਕਾ ਮੁੱਕੀ ਦੀਆਂ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ। ਤਾਂ ਡੇਰਾ ਬਾਬਾ ਨਾਨਕ ਪਟਿਆਲਾ ਹੋ ਗਿਆ, ਪਟਿਆਲੇ ਜ਼ਿਲ੍ਹੇ ਦੇ 4 ਤੋਂ 5 ਜਿਹੜੇ ਹਲਕੇ ਨੇ, ਹਰ ਇੱਕ ਥਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਹੜੇ ਕਿ ਬਹੁਤ ਸਵਾਲ ਜਿਹੜੇ ਆ ਪੁਲਿਸ ਪ੍ਰਸ਼ਾਸਨ ਤੇ ਖੜੇ ਕਰ ਰਹੇ ਆ ਤੇ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਤਾਂ ਇਸ ਸੰਬੰਧੀ ਪਟਿਆਲਾ ਹਲਕਾ ਤੋਂ ਜਿਹੜੇ ਅਕਾਲੀ ਆਗੂ ਨੇ ਉਹ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਚੱਠਾ ਸਾਹਿਬ, ਹੁਣ ਸੈਂਟਰ ਤੇ ਪਹੁੰਚੋ, ਕਿਵੇਂ ਦੇਖ ਰਹੇ ਹੋ ਜੀ ITI centre ਦੇ ਵਿੱਚ ਕੀ ਹਾਲਾਤ ਨੇ, ਕਿਵੇਂ ਨੇ?
ਤੁਸੀਂ ਇਹ ਦੇਖ ਲਓ ਹਾਲਾਤ ਕੀ ਨੇ ਇੱਥੇ ਪੰਜਾਬ ਦੇ ਹਾਲਾਤ, ਇਹ ਦੇਖ ਲਓ ਤੁਸੀਂ। ਕੱਲ ਜਿਹੜਾ ਗੁੰਡਾ ਰਾਜ ਹੋਇਆ, ਜਿਹੜਾ ਕੱਲ ਉਹਦੇ ਹਾਲਾਤ ਇਹਨਾਂ ਨੇ ਕੀਤੇ ਨੇ, ਉਹ ਤੁਸੀਂ ਵੀਡੀਓ ਕਾਜ ਵਾਇਰਲ ਹੋਈ ਦੇਖੀ ਹੈ। ਇਹ ਹਾਲ ਹੈ, ਇਹ ਐਸਐਸਪੀ ਹੈ, ਇੱਕ ਨੌਕਰ ਵੀ ਨਹੀਂ ਕਰਦਾ। ਜੋ ਇਹ ਸਰਕਾਰ ਦਾ ਜਿਹੜਾ ਇਹ ਗੁੰਡਾ ਬਣਿਆ ਹੋਇਆ ਐਸਐਸਪੀ, ਇਹਦੇ ਹਾਲਾਤ ਇਹੋ ਜਿਹੇ ਪੈਦਾ ਕੀਤੇ ਹੋਏ ਨੇ। ਤੁਸੀਂ ਇਹਦੇ ਹਾਲਾਤ ਦੇਖ ਲਓ। ਤੁਸੀਂ ਅੱਜ ਹੁਣ ਘਨੌਰ, ਰਾਜਪੁਰਾ, ਸਮਾਣਾ ਬੁਰਾ ਹਾਲ ਹੈ। ਫਿਰ ਉਹੀ ਲੇਡੀਜ਼ ਦਾ ਫਿਰ ਕਾਗਜ਼ ਫੜ ਕੇ ਉਹਨਾਂ ਦੇ ਫਿਰ ਉਹਨਾਂ ਦੀਆਂ ਫਾਈਲਾਂ ਪਾੜੀਆਂ ਜਾ ਰਹੀਆਂ ਨੇ।
ਇੱਕ ਵਾਰ ਫਿਰ ਫਾਈਲਾਂ ਖੋਹਣ ਦੀ
ਇਹ ਇਲੈਕਸ਼ਨ ਕਰਾ ਰਹੇ ਨੇ ਯਾਰ, ਕੋਈ ਹੱਦ ਹੁੰਦੀ ਹੈ ਕਿਸੇ ਚੀਜ਼ ਦੀ। ਇਹ ਦਿੱਲੀ ਵਾਲੇ ਜਿਹੜੇ ਗੁੰਡੇ ਇਹਨਾਂ ਨੇ ਭੇਜੇ ਨੇ ਇੱਥੇ, ਇਹਨਾਂ ਨੇ ਇਲੈਕਸ਼ਨ ਦਾ ਜਿਹੜੀ ਆਪਦੀ ਵੋਟ ਦਾ ਅਧਿਕਾਰ ਉਹ ਹੀ ਖਤਮ ਕਰਨ ਤੇ ਤੁਲੇ ਹੋਏ ਨੇ। ਦੱਸੋ, ਅੱਜ ਤੱਕ ਕਿਤੇ ਮਾੜੀਆਂ ਮੋਟੀਆਂ ਲੜਾਈਆਂ ਝਗੜੀਆਂ ਹੁੰਦੀਆਂ ਸੀ ਤਾਂ ਕਾਗਜ਼ਾਂ ਤੇ ਹੀ ਮਤਲਬ ਉਸ ਚੀਜ਼ ਦੇ ਤੁਲੇ।
ਉਮੀਦ ਹੈ ਕਿ ਇਲੈਕਸ਼ਨ ਕਮਿਸ਼ਨ ਜਾਂ ਗਵਰਨਰ ਸਾਹਿਬ ਦੇ ਕੋਈ ਕੰਪਲੇਂਟਾਂ ਪਹੁੰਚੀਆਂ ਨੇ?
100% ਸਾਡੀ ਪਾਰਟੀ ਦਾ ਸਵੇਰ ਤੋਂ ਚੱਲੀ ਜਾਂਦਾ। ਤੁਸੀਂ ਮੇਰੇ ਘਰੇ ਸਵੇਰੇ 6 ਵਜੇ ਪੁਲਿਸ ਭੇਜਤੀ, ਅੱਜ ਫਿਰ ਤੁਸੀਂ ਸ਼ਾਮ ਨੂੰ ਦੇਖ ਲਿਓ, ਇਹਨਾਂ ਦੇ ਪਾਰਟੀ ਦੀ ਜਿਹੜੀ ਪਹੁੰਚ ਉੱਥੇ ਜ਼ਰੂਰ ਕਰਾਂਗੇ ਜੀ।
ਪਰ ਤੁਸੀਂ ਕਿਵੇਂ ਦੇਖ ਰਹੇ ਹੋ ਜੀ, ਜੋ ਪੰਜਾਬ ਪੁਲਿਸ ਹੈ ਉਹ ਇਹ ਕਹਿ ਰਹੀ ਹੈ ਕਿ AI ਨਾਲ ਉਹ ਆਡੀਓ ਤਬਦੀਲ ਕੀਤੀ ਹੈਗੀ ਹੈ ਸੁਖਬੀਰ ਸਿੰਘ ਬਾਦਲ ਨੇ।
ਕੋਈ ਨਹੀਂ, ਉਹ ਵੀ ਚੈੱਕ ਹੋ ਜਾਏਗੀ, AID ਨਾਲ ਹੋਏਗਾ, ਉਹਦਾ ਤਾਂ ਜਵਾਬ ਇਹਨੂੰ ਦੇਣਾ ਹੀ ਪਊਗਾ ਨਾ ਜੀ। ਜਿਹੜਾ ਤੁਸੀਂ ਇਹਨੇ ਨਵਾਂ ਚੀਜ਼ ਕੀਤਾ ਉਹ ਤਾਂ ਤੁਹਾਡੇ ਸਾਹਮਣੇ ਸ਼ਾਮ ਤੱਕ ਜਿਹੜਾ ਸਾਰਾ ਹੋ ਜਾਊਗਾ। ਪਰ ਇਹ ਗੁੰਡਾ ਰਾਜ, ਜ਼ਿਆਦਾ ਗੁੰਡਾ ਰਾਜ ਇਹਨਾਂ ਨਹੀਂ ਚਾਹੀਦਾ।
ਪ੍ਰੈਸ਼ਰ ਲੱਗ ਰਿਹਾ ਤੁਹਾਨੂੰ ਪੁਲਿਸ ਦੇ ਉਸ ਆਡੀਓ ਦਾ, ਉਹ ਆਵਾਜ਼ ਚੁੱਕੇ ਦਾ ਕੋਈ ਪ੍ਰੈਸ਼ਰ ਹੈ?
ਪ੍ਰੈਸ਼ਰ ਤੁਹਾਨੂੰ ਪਤਾ ਹੀ ਹੈ, ਪਾਰਟੀ ਇੱਕੋ ਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਬਾਤ ਚੱਕਦਾ ਪੰਜਾਬ 'ਚ? ਜੇ ਵਿਰੋਧ ਕਰਦਾ ਤਾਂ ਪਾਰਟੀ ਜਿਹੜੀ ਅਕਾਲੀ ਦਲ ਪਾਰਟੀ ਹੈ, ਜਿਹੜੀ ਮਾਂ ਪਾਰਟੀ ਹੈ ਪੰਜਾਬ ਦੀ, ਉਹੀ ਵਿਰੋਧ ਕਰਦੀ ਹੈ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਪੰਜਾਬ ਦੇ ਵਾਸਤੇ ਕੋਈ ਨਹੀਂ ਖੜ ਸਕਦਾ।
ਤੁਸੀਂ ਹਲਕਾ ਇੰਚਾਰਜ ਹੋ, ਤੁਹਾਡੇ ਹਲਕੇ ਦੇ ਵਿੱਚ ਸਾਰਿਆਂ ਦੇ ਨਾਮਜ਼ਦਗੀ ਪੱਤਰ ਭਰੇ ਗਏ ਜਾਂ ਹਲੇ ਰਹਿੰਦੇ ਨੇ?
ਅਸੀਂ ਸਾਰੇ ਭੇਜੇ ਹੋਏ ਨੇ, ਕਦੀ ਕੋਈ ਕਾਗਜ਼ ਵਾਪਸ ਭੇਜ ਕੇ, ਕਦੀ ਕੋਈ ਕਾਗਜ਼ ਵਾਪਸ ਭੇਜ ਕੇ ਤੰਗ ਕਰਨ ਦੀ ਵਾਰ-ਵਾਰ ਕੋਸ਼ਿਸ਼ ਕਰਦੇ ਨੇ। ਸਾਡੀ ਪੂਰੀ ਕੋਸ਼ਿਸ਼ ਹੈ, ਅਸੀਂ ਲੱਗੇ ਹੋਏ ਹਾਂ ਕਰਨ ਵਾਸਤੇ।